ਤੁਸੀਂ ਸੱਥ 'ਚ ਬੈਠੇ ਹੋ, ਕੋਈ ਖੁੰਡ ਚਰਚਾ ਚੱਲਦੀ ਹੋਣੀ ਹੈ ਜੀ ਇੱਥੇ ਵੀ ਭਾਈ ਕਿਹੜਾ ਬੰਦਾ ਵਧੀਆ ਹੈ, ਕਿਹੜੇ ਬੰਦੇ ਨੂੰ ਅੱਗੇ ਭੇਜੀਏ, ਕਿਹੜਾ ਚੰਗਾ ਬੰਦਾ ਹੈ।
ਪਾਰਟੀਆਂ ਦਾ ਬਾਈ ਕੋਈ ਮਾੜੀ ਨਹੀਂ ਹੁੰਦੀ, ਇਹਨਾਂ 'ਚ ਲੋਕ ਮਾੜੇ ਹੁੰਦੇ ਨੇ।
ਨਹੀਂ, ਅਸੀਂ ਅਜੇ ਕਿਸੇ ਨੂੰ ਕਹਿ ਰਹੇ ਵੀ ਫਲਾਨਾ ਬੰਦਾ ਮੂਹਰੇ ਆਊਗਾ ਜਾਣੇ।
ਪਿਛਲੀ ਵਾਰੀ 50 52 ਸਾਲ ਕਿੰਨੇ 70 ਸਾਲ ਰਹਿ ਗਏ, ਉਹਨਾਂ ਨੂੰ ਵੀ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮ ਸਾਡੇ ਤਾਂ ਕੋਈ ਫਾਇਦੇ 'ਚ ਨਹੀਂ ਰਹੇ।
ਹੁਣ ਤਾਂ ਸਰਕਾਰ ਕਹਿੰਦੀ ਹੈ ਬੋਰਡ ਲਾਏ ਪਏ ਜੀ, 43,000 ਤਾਂ ਕਹਿੰਦੇ ਨੌਕਰੀਆਂ ਦੇਤੀਆਂ ਅਸੀਂ, ਹੋਰ ਤਾਂ ਕੰਮ ਕਹਿੰਦੇ ਕੱਸੀਆਂ ਤੱਕ ਪਾਣੀ ਤੁਹਾਡੇ ਆ ਨਹੀਂ ਗਿਆ।
ਪਿੰਡੋਂ ਜੀ ਬਹੁਤ ਹੀ ਜ਼ਿਆਦਾ ਲੱਗੇ, ਜਿਨ੍ਹਾਂ ਨੇ 5 ਪੈਸੇ ਵੀ ਨਹੀਂ ਦਿੱਤੇ। ਮੇਰਾ ਆਪ ਦਾ ਖੁਦ ਭਤੀਜਾ ਲੱਗਿਆ, ਮੇਰੇ ਪਿੰਡ ਦੇ ਘੱਟ ਤੋਂ ਘੱਟ ਕੁੜੀਆਂ ਮੁੰਡੇ 15 ਲੱਗੇ ਹੋਣਗੇ। ਮੈਂ ਕਿਸੇ ਵਾਸਤੇ ਵੀ ਇਹ ਨਹੀਂ ਕਹਿੰਦਾ ਵੀ ਮੈਂ ਕਿਸੇ ਪਾਰਟੀ ਦਾ ਵਰਕਰ ਹਾਂ। ਮੈਂ ਤਾਂ ਨਿਰਪੱਖ ਹੋ ਕੇ ਇਹ ਗੱਲ ਕਹੂੰਗਾ ਕਿ ਅਸੀਂ ਉਹ ਬੰਦਾ ਦੇਖਣਾ ਜਿਹੜਾ ਬੰਦਾ ਸਾਡੇ ਅੱਗੇ ਕੰਮ ਆਊ।
ਪਰ ਲੋਕ ਸਵਾਲ ਵੀ ਖੜੇ ਕਰਦੇ ਆ, ਉਹ ਕਹਿੰਦੇ ਭਾਈ ਨਸ਼ਾ ਨਹੀਂ ਖਤਮ ਹੋਇਆ, ਇੰਨੇ ਵਾਅਦੇ ਕੀਤੇ ਸੀ, ਨਸ਼ਾ ਉਦਾਂ ਹੀ ਚੱਲ ਰਿਹਾ ਹੁਣ ਵੀ।
ਨਸ਼ਾ ਉਵੇਂ ਹੀ ਮਿਲਦਾ, ਬਹੁਤ ਮਿਲਦਾ ਨਸ਼ਾ, ਕੋਈ ਨਸ਼ਾ ਬੰਦ ਨਹੀਂ ਹੋਇਆ। ਉਦੋਂ ਵੱਧ ਮਿਲਦਾ ਸਮਾਂ ਚਿੱਟਾ ਉਦੋਂ ਵੱਧ ਹੈ, ਗੋਲੀਆਂ ਸਾਰਾ ਕੁਛ ਹੀ ਮਿਲਦਾ ਵੱਡੇ ਭਈਆ।
ਉਹ ਠੀਕ ਹੈ, ਕੋਈ ਸਿਸਟਮ ਤੋੜਨਗੇ ਵੀ ਐਂ ਖਤਮ ਹੋ ਜੂ ਜਾਂ ਆਹ ਲੱਖਾ ਸਿਧਾਣਾ ਵਰਗੇ ਕਰ ਸਕਦੇ ਆ, ਮੈਂ ਨਹੀਂ ਕਹਿ ਸਕਦਾ ਇਸ ਗੱਲ ਨੂੰ।
ਲੱਖਾ ਸਿਧਾਣਾ ਨਸ਼ਾ ਖਤਮ ਕਰ ਸਕਦਾ ਤੁਹਾਨੂੰ ਲੱਗਦਾ?
ਦੇਖੋ ਜੀ, ਵਾਅਦੇ ਕਰਦਾ, ਵਾਅਦੇ ਕਰਦਾ।
ਵਾਅਦੇ ਕਰਦਾ, ਤੁਹਾਨੂੰ ਵਾਅਦੇ ਉਹਨਾਂ ਸਰਕਾਰਾਂ ਵਰਗੀ ਲੱਗਦੇ, 70 ਸਾਲਾਂ ਵਰਗੀ, ਜਾਂ ਕੁਝ ਫਰਕ ਲੱਗਦਾ?
ਇਹ ਨਵਾਂ ਮੁੰਡਾ ਹੈ, ਅਸੀਂ ਇਹ 'ਤੇ ਵਿਸ਼ਵਾਸ ਕਰਦੇ।
ਤੇ ਵੋਟ ਮੈਂ ਅਕਾਲੀਆਂ ਨੂੰ ਪਾਊਂਗਾ।
ਉਧਰ ਸੰਧਵਾਂ ਸਾਹਿਬ ਕਹਿੰਦੇ ਅਕਾਲੀ ਤਾਂ ਅਸੀਂ ਅਸਲੀ, ਇਹ ਤਾਂ ਕਹਿੰਦੇ ਬਾਦਲ ਕੇ ਲਾਣਾ, ਇਹਨਾਂ ਨੂੰ ਕਹੋ ਇਹ ਅਕਾਲੀ ਨਹੀਂ ਹੋ ਸਕਦੇ।
ਉਹਨਾਂ ਨੇ ਤਾਂ ਇੰਨੇ ਸਾਲ ਚਲਾ ਕੇ ਤੇ ਅੱਜ ਉਹ ਉਹਨਾਂ ਨੂੰ ਦਬਾ ਰੱਖਿਆ।
ਉਹ ਕਹਿੰਦੇ ਸਾਡਾ ਤਾਂ ਕੰਮ ਹੈ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨਾ, ਤੁਸੀਂ ਕਹਿੰਦੇ ਵਾਅਦੇ ਕਰਕੇ ਮੁੱਕਰ ਗਏ।
ਕੱਲੀ ਲਾਈਟ ਆਉਂਦੀ ਆ, ਉਹਦੇ ਸਾਰੀ ਵੋਟਾਂ ਮੰਗੀ ਜਾਂਦੇ, ਹੋਰ ਕੋਈ ਇੱਕ ਵੀ ਕੰਮ ਨਹੀਂ ਕਰਿਆ। ਬਿਜਲੀ ਆਉਂਦੀ, ਆਪਾਂ ਨੂੰ ਲੋੜ ਹੀ ਨਹੀਂ ਬਿਜਲੀ ਤੋਂ, ਬਿਜਲੀ ਦਾ ਬਿੱਲ ਨਹੀਂ ਭਰ ਸਕਦਾ ਬੰਦਾ, ਕਿੱਡੀ ਗੱਲ ਆ।
ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜ ਚੁੱਕਿਆ ਹੈ, ਹਰ ਪਾਸੇ ਮਾਹੌਲ ਹੈ ਕਿ ਕੌਣ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਬਣੂਗਾ ਪੰਜਾਬੀਆਂ ਦੀ। ਇਸ ਵਾਰ ਮਾਨਸਾ ਦੇ ਵਿੱਚ ਖੜੇ ਆ, ਤਲਵੰਡੀ ਅਕਲੀਆ ਪਿੰਡ ਹੈ, ਪਿੰਡ ਦੀ ਸੱਥ ਹੈ। ਸਮਾਂ ਬੇਸ਼ੱਕ ਹੁਣ ਸ਼ਾਮ ਦੀ ਰੋਟੀ ਖਾਣ ਦਾ ਹੋ ਚੁੱਕਿਆ, ਪਰ ਸੱਥ ਜੁੜੀ ਹੋਈ ਹੈ। ਅੰਦਰ ਬਜ਼ੁਰਗ ਬੈਠੇ, ਪਹਿਲਾਂ ਬਜ਼ੁਰਗਾਂ ਤੋਂ ਸ਼ੁਰੂ ਕਰਦੇ ਹਾਂ, ਬਾਹਰ ਨੌਜਵਾਨ ਬਹੁਤ ਖੜੇ ਆ, ਫਿਰ ਨੌਜਵਾਨਾਂ ਵੱਲ ਵੀ ਆਵਾਂਗੇ ਕਿ ਆਖਰ ਤਲਵੰਡੀ ਅਕਲੀਆ ਪਿੰਡ ਦੀ ਜੋ ਸੱਥ ਜੁੜੀ ਹੋਈ ਹੈ, ਇਸ ਸੱਥ ਦਾ ਹੱਥ ਕਿਹਦੇ ਉੱਤੇ ਬਾਬਾ ਜੀ, ਕਿਹਦੇ ਸਿਰ ਤੇ ਹੱਥ ਆ ਫਿਰ ਤੁਹਾਡੇ ਇਲਾਕੇ ਦੇ ਵਿੱਚ, ਕਿਹੜੇ ਕੈਂਡੀਡੇਟ ਨੂੰ ਭੇਜੋਗੇ ਅੱਗੇ?
ਅੱਗੇ ਇੱਥੇ ਤਾਂ ਚੱਲੀ ਜਾਂਦੇ ਆ ਜੀ, ਅਜੇ ਅੱਗੇ ਕੋਈ ਨਹੀਂ ਸਾਡੇ ਉਹ 'ਚ ਵੀ ਫਲਾਨਾ ਅੱਗੇ ਆਊਗਾ।
ਅਜੇ ਕੁਝ ਨਹੀਂ ਬਣਿਆ ਮਨ।
ਹਾਂ, ਅਜੇ ਤਾਂ ਜਦ ਚੱਲਤੀ ਗੱਲ ਹੋਈ ਜਾਂਦੀ ਹੈ, ਅਜੇ ਤਾਂ ਬਸ ਕੋਈ।
ਹੁਣ ਤੁਸੀਂ ਸੱਥ 'ਚ ਬੈਠੇ ਹੋ, ਕੋਈ ਖੁੰਡ ਚਰਚਾ ਚੱਲਦੀ ਹੋਣੀ ਹੈ ਜੀ ਇੱਥੇ ਵੀ ਭਾਈ ਕਿਹੜਾ ਬੰਦਾ ਵਧੀਆ ਹੈ, ਕਿਹੜੇ ਬੰਦੇ ਨੂੰ ਅੱਗੇ ਭੇਜੀਏ, ਕਿਹੜਾ ਚੰਗਾ ਬੰਦਾ ਹੈ।
ਨਹੀਂ, ਕੋਈ ਚਰਚਾ ਨਹੀਂ ਚੱਲੀ ਸਾਡੇ ਐਡੀ ਸੱਥਾਂ 'ਚ ਨਾ।
ਬੀਬਾ ਹਰਸਿਮਰਤ ਇੱਥੋਂ ਖੜੇ ਆ ਜੀ ਅਕਾਲੀ ਦਲ ਤੋਂ, ਤੇ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਜਿਹੜੇ ਹੈਗੇ ਆ।
ਨਹੀਂ, ਅਸੀਂ ਅਜੇ ਕਿਸੇ ਨੂੰ ਨਹੀਂ ਕਹਿ ਰਹੇ ਵੀ ਫਲਾਨਾ ਬੰਦਾ ਮੂਹਰੇ ਆਊਗਾ ਜਾਣੇ।
ਮੌਜੂਦਾ ਸਰਕਾਰ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਕੰਮ ਜੀ ਇਹੋ ਜਿਹੇ ਹੁੰਦੇ ਆ, ਕਰੀ ਜਾਂਦੇ ਆ, ਜਿਹੋ ਜਿਹਾ ਕੋਈ ਚੱਲੀ ਜਾਂਦਾ ਕੰਮ ਆਪਣਾ।
ਤੁਸੀਂ ਅਜੇ ਮਨ ਜੇ ਬਣਾ ਰਹੇ ਹੋ ਲੱਗਦਾ।
<laughs> ਨਹੀਂ ਨਹੀਂ, ਕੋਈ ਮਨ ਵਾਲੀ ਗੱਲ ਨਹੀਂ। ਅਸੀਂ ਜਿਹੜੇ ਸੱਚ ਬਹਿੰਦੇ, ਅਸੀਂ ਵੋਟਾਂ ਕੱਪਿਆਂ ਦਾ ਘੱਟ ਹੀ ਉਹ ਕਰਦੇ ਹੁੰਦੇ ਆ ਜ਼ਿਆਦੇ। ਅਸੀਂ ਕੋਈ ਉਹ ਨਹੀਂ ਕਰਦੇ ਕੋਈ ਕਿਸੇ ਨੂੰ ਪਾਈ ਜਾਵੇ ਜਾਣੇ, ਹੈਂ, ਵੀ ਜਿਹਦਾ ਕੋਈ ਕਿਸੇ ਚਿੱਤ ਮੰਨਦਾ ਕੋਈ ਪਾ ਦੂਗਾ। ਅਸੀਂ ਬਾਹਲੀ ਉਹ ਨਹੀਂ, ਮੈਂ ਉਹ ਨਹੀਂ ਕਰਦੇ ਪੱਖਬਾਜੀ ਜੀ।
ਕਿਵੇਂ ਦੇਖਦੇ ਹੋ ਬਾਈ ਤੁਸੀਂ,
ਸੱਥ ਵਾਲੀ ਬਈ ਤਾਂ ਸੱਥ ਵਾਲੀ ਆ ਪਿੰਡ ਤੋਂ ਇੰਟਰਵਿਊ ਲੈ ਜੀ।
ਕਿਵੇਂ ਦੇਖਦੇ ਹੋ ਜੀ?
ਅਸੀਂ ਤਾਂ ਵੀਰ ਜੀ ਦੇਖੋ, ਮੇਰੀ ਤਾਂ ਇੱਕ ਗੱਲ ਹੈ, ਅਸੀਂ ਜਿਹੜੀ ਅੱਜ ਦੀ ਮੌਕੇ ਦੀ ਸਰਕਾਰ ਹੈ, ਇਹਦੇ 2 ਸਾਲ ਦੇ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਇਹਨਾਂ ਨੇ ਕੀ ਕੀਤਾ। ਪਿਛਲੀ ਵਾਰੀ 50 52 ਸਾਲ, ਕਿੰਨੇ 70 ਸਾਲ ਰਹਿ ਗਏ, ਉਹਨਾਂ ਨੂੰ ਵੀ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮ ਸਾਡੇ ਤਾਂ ਕੋਈ ਫਾਇਦੇ 'ਚ ਨਹੀਂ ਰਹੇ।
ਉਹਨਾਂ ਦੇ ਕੀਤੇ ਤਾਂ ਚਲੋ ਫਿਰ ਵੀ ਪੁਰਾਣੇ ਹੋ ਗਏ ਹੋਣੇ, ਸ਼ਾਇਦ ਤੁਹਾਨੂੰ ਯਾਦ ਨਾ ਕੋਈ ਰਿਹਾ ਹੋਵੇ। ਹੁਣ ਤਾਂ ਸਰਕਾਰ ਕਹਿੰਦੀ ਹੈ ਬੋਰਡ ਲਾਏ ਪਏ ਜੀ, 43,000 ਤਾਂ ਕਹਿੰਦੇ ਨੌਕਰੀਆਂ ਦੇਤੀਆਂ ਅਸੀਂ, ਹੋਰ ਤਾਂ ਕੰਮ ਕਹਿੰਦੇ ਕੱਸੀਆਂ ਤੱਕ ਪਾਣੀ ਤੁਹਾਡੇ ਆ ਨਹੀਂ ਗਿਆ।
ਇੱਕ ਗੱਲ ਮੈਂ ਜ਼ਰੂਰ ਜੋ ਕਹੂੰਗਾ, ਜਿਹੜੇ 43,000 ਨੌਕਰੀ ਦਿੱਤੀ ਹੈ ਉਹਨਾਂ ਤੋਂ ਪੈਸਾ ਨਹੀਂ ਲਿਆ। ਪਰ ਮੈਂ ਉਦੋਂ ਪਹਿਲਾਂ, ਮੇਰੀ ਉਮਰ ਐਡੀ ਵੱਡੀ ਹੋ ਗਈ, ਮੈਂ ਵਾਅਦਾ ਕਰਦਾ ਇਸ ਗੱਲ ਦਾ ਵੀ ਪਹਿਲਾਂ ਕੋਈ ਸਾਡੇ ਪੜ੍ਹਿਆ ਲਿਖਿਆ ਮੁੰਡਾ ਨਹੀਂ ਨੌਕਰੀ ਤੇ ਲੱਗਿਆ ਸੀ। ਉਹ ਲੱਗੇ ਸੀ ਜਿਨ੍ਹਾਂ ਨੂੰ ਪਤਾ ਨਹੀਂ ਤਾਂ ਰਿਸ਼ਵਤ ਲੈਂਦੇ ਸੀ, ਪਤਾ ਨਹੀਂ ਭਾਈ ਕਾਹਦੇ ਵਾਸਤੇ ਆ।
ਹੁਣ ਲੱਗੇ ਤੁਹਾਡੇ ਪਿੰਡ ਤੋਂ ਕੋਈ ਨੌਕਰੀ ਤੇ?
ਸਾਡੇ ਪਿੰਡੋਂ ਜੀ ਬਹੁਤ ਹੀ ਜ਼ਿਆਦੇ ਲੱਗੇ ਜਿਨ੍ਹਾਂ ਨੇ 5 ਪੈਸੇ ਵੀ ਨਹੀਂ ਦਿੱਤੇ। ਮੇਰਾ ਆਪ ਦਾ ਖੁਦ ਭਤੀਜਾ ਲੱਗਿਆ, ਮੇਰੇ ਪਿੰਡ ਦੇ ਘੱਟ ਤੋਂ ਘੱਟ ਕੁੜੀਆਂ ਮੁੰਡੇ 15 ਲੱਗੇ ਹੋਣਗੇ।
ਤੁਸੀਂ ਹੁਣ ਇਹ ਕੰਮਾਂ ਨੂੰ ਦੇਖ ਕੇ ਵੋਟ ਪਾਣੀ, ਪਾਰਟੀ ਨੂੰ ਵੋਟ ਪਾਉਣੀ ਜਾਂ ਕੈਂਡੀਡੇਟ ਨੂੰ ਪਾਉਣੀ ਆ?
ਅਸੀਂ ਦੇਖੋ ਜੀ, ਅਸੀਂ ਦੇਖਣਾ ਕੰਮ। ਮੈਂ ਕਿਸੇ ਵਾਸਤੇ ਵੀ ਇਹ ਨਹੀਂ ਕਹਿੰਦਾ ਵੀ ਮੈਂ ਕਿਸੇ ਪਾਰਟੀ ਦਾ ਵਰਕਰ ਹਾਂ। ਮੈਂ ਤਾਂ ਨਿਰਪੱਖ ਹੋ ਕੇ ਇਹ ਗੱਲ ਕਹੂੰਗਾ ਕਿ ਅਸੀਂ ਉਹ ਬੰਦਾ ਦੇਖਣਾ ਜਿਹੜਾ ਬੰਦਾ ਸਾਡੇ ਅੱਗੇ ਕੰਮ ਆਊਗਾ।
ਕੰਮਾਂ ਦੀ ਹੁਣ ਤੁਸੀਂ ਤੁਲਨਾ ਕੀਤੀ ਹੈ ਵੀ ਪਿਛਲੇ ਵਾਲਿਆਂ ਦੇ ਕੰਮ ਵਧੀਆ ਸੀ ਜਾਂ ਇਹਨਾਂ ਦੇ?
ਤੁਲਨਾ ਤਾਂ ਮੈਂ ਤੁਹਾਨੂੰ 70 ਸਾਲ ਵਾਲੀ ਪਹਿਲਾਂ ਗੱਲ ਦੱਸ ਦਿੱਤੀ, 70 ਸਾਲ ਵਾਲੀ ਗੱਲ ਦੱਸ ਦਿੱਤੀ ਵੀ 70 ਸਾਲ ਤਾਂ ਅਸੀਂ ਵੇਖ ਲਿਆ, ਹੁਣ 2 ਸਾਲ ਹੋਏ ਨੇ, ਇਹਦਾ ਮੁਕਾਬਲਾ ਅਸੀਂ ਉਹ ਹਜੇ ਭੇੜਾਂਗੇ ਉਹਨਾਂ ਗੱਲਾਂ ਨਾਲ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਉਹਦੇ ਮੁਤਾਬਕ ਅਸੀਂ ਵੋਟ ਪਾਉਣੀ ਹੈ। ਵੋਟ ਅਸੀਂ ਕੈਂਡੀਡੇਟ ਦੇਖਣਾ ਹੈ ਕਿਹੜਾ ਸਾਡੇ ਚੰਗਾ ਤੇ ਕਿਹੜਾ ਮਾੜਾ।
ਪਰ ਬਹੁਤ ਸਾਰੇ ਲੋਕ, ਤੁਸੀਂ ਹੁਣ ਕਿਹਾ ਵੀ ਮੌਜੂਦਾ ਸਰਕਾਰ ਦੇ ਕੰਮ ਕੁਝ ਤੁਹਾਨੂੰ ਚੰਗੇ ਲੱਗੇ ਆ, ਪਰ ਲੋਕ ਸਵਾਲ ਵੀ ਖੜੇ ਕਰਦੇ ਆ। ਉਹ ਕਹਿੰਦੇ ਭਈ ਨਸ਼ਾ ਨਹੀਂ ਖਤਮ ਹੋਇਆ, ਇੰਨੇ ਵਾਅਦੇ ਕੀਤੇ ਸੀ, ਨਸ਼ਾ ਉਦਾਂ ਹੀ ਚੱਲ ਰਿਹਾ ਹੁਣ ਵੀ।
ਨਸ਼ਾ, ਮੈਂ ਤੁਹਾਡੀ ਗੱਲ ਮੰਨਦਾ ਵੀ ਨਸ਼ਾ ਨਹੀਂ ਖਤਮ ਹੋਇਆ, ਨਸ਼ਾ ਚੱਲੇ ਹੀ ਵਾਲੇ ਸਾਲ ਹੈ, ਉਹਨੂੰ ਖਤਮ ਕਰਨ ਵਾਲਾ ਕੌਣ ਹੈ? ਉਹੀ ਚਲਾਉਣ ਵਾਲੇ ਨੇ, ਉਹੀ ਅੱਜ ਉਹਨਾਂ ਤੇ ਉੱਤੋਂ ਦੀ ਹੋ ਰਹੇ ਨੇ। ਉਹ ਭਲਾ ਖਤਮ ਕਿਵੇਂ ਹੋਊਗਾ ਜਦੋਂ ਉਹਨਾਂ ਨੇ ਤਾਂ ਇੰਨੇ ਸਾਲ ਚਲਾ ਕੇ ਤੇ ਅੱਜ ਉਹ ਉਹਨਾਂ ਨੂੰ ਦਬਾ ਰੱਖਿਆ। ਉਹ ਠੀਕ ਹੈ, ਕੋਈ ਸਿਸਟਮ ਤੋੜਨਗੇ ਵੀ ਐਂ ਖਤਮ ਹੋ ਜੂ ਜਾਂ ਆਹ ਲੱਖਾ ਸਿਧਾਣਾ ਵਰਗੇ ਕਰ ਸਕਦੇ ਆ, ਮੈਂ ਨਹੀਂ ਕਹਿ ਸਕਦਾ ਇਸ ਗੱਲ ਨੂੰ। ਜੇ ਸਿਸਟਮ ਖਤਮ ਹੁੰਦਾ ਤਾਂ ਸਾਡੀ ਪੀੜ੍ਹੀ ਬਚਦੀ ਹੈ।
ਲੱਖਾ ਸਿਧਾਣਾ ਨਸ਼ਾ ਖਤਮ ਕਰ ਸਕਦਾ ਤੁਹਾਨੂੰ ਲੱਗਦਾ?
ਦੇਖੋ ਜੀ, ਵਾਅਦੇ ਕਰਦਾ, ਵਾਅਦੇ ਕਰਦਾ, ਵਾਅਦੇ।
ਵਾਅਦੇ ਕਰਦਾ। ਤੁਹਾਨੂੰ ਵਾਅਦੇ ਉਹਨਾਂ ਸਰਕਾਰਾਂ ਵਰਗੇ ਲੱਗਦੇ 70 ਸਾਲਾਂ ਵਰਗੇ ਜਾਂ ਕੁਝ ਫਰਕ ਲੱਗਦਾ?
ਇਹ ਨਵਾਂ ਮੁੰਡਾ ਹੈ, ਅਸੀਂ ਇਹ 'ਤੇ ਵਿਸ਼ਵਾਸ ਕਰਦੇ ਹਾਂ।
ਹੋ ਸਕਦਾ ਕਰਦੇ, ਇਹ ਨਵੀਂ ਪੀੜ੍ਹੀ 'ਚ ਉੱਠਿਆ ਨੌਜਵਾਨ ਮੁੰਡਾ ਹੈ, ਕਰਦੇ।
ਭਰੋਸਾ ਤੁਹਾਡਾ ਵੱਜ ਰਿਹਾ ਨਵੇਂ ਤੇ ਵੀ?
ਜ਼ਰੂਰ ਵੱਜੇ ਨਾ ਵੱਜੇ, ਪਰ ਜੇ ਖਤਮ ਕਰਦਾ ਤਾਂ ਸਾਡੀ ਤਾਂ ਨੌਜਵਾਨ ਪੀੜ੍ਹੀ ਬਚਦੀ ਹੈ। ਜੇ ਨੌਜਵਾਨ ਪੀੜ੍ਹੀ ਬਚਦੀ ਹੈ, ਅਸੀਂ ਤਾਂ ਫਿਰ ਆਪਦੇ ਬੱਚਿਆਂ ਨੂੰ ਹੀ ਪਾਲਣਾ ਨਾ, ਅਸੀਂ ਹੋਰ ਕੀ ਚਾਹੁੰਦੇ ਹਾਂ?
ਨਸਲਾਂ ਦਾ ਮੁੱਦਾ ਸੋਚਦੇ ਹੋ ਤੁਸੀਂ ਵੀ ਨਸਲਾਂ ਦੀ ਵੀ ਲੜਾਈ ਹੈਗੀ ਕੋਈ ਚੱਲ ਰਹੀ ਪੰਜਾਬ 'ਚ? ਨਸਲਾਂ ਰੁਲੀਆਂ ਪਈਆਂ ਪੰਜਾਬ ਦੀਆਂ, ਨਸਲਾਂ ਨੂੰ ਸਾਂਭਣ ਦੀ ਲੋੜ ਆ।
ਉਹ ਤਾਂ ਜ਼ਰੂਰੀ ਲੋੜ ਹੈ ਜੀ, ਪਾਣੀ ਦੀ ਲੋੜ ਹੈ, ਨਸਲਾਂ ਦੀ ਲੋੜ ਹੈ, ਸਭ ਕਾਸੇ ਦੀ ਲੋੜ ਹੈ। ਜਿਹੜੀ ਚੀਜ਼ ਨੂੰ ਆਪਾਂ ਬਚਾਉਣਾ ਉਹ ਤਾਂ ਆਪਣੇ ਵਾਸਤੇ, ਆਪਦੇ ਜ਼ਰੂਰੀ ਵਾਸਤੇ ਹੈ। ਅਤੇ ਜੇ ਆਪਣੇ ਕੋਲ ਇਹ ਚੀਜ਼ਾਂ ਨਾ ਰਹੀਆਂ, ਆਪਣੇ ਕੋਲ ਪੱਲੇ ਵੀ ਕੀ ਹੈ? ਇਹ ਚੀਜ਼ ਤਾਂ ਜ਼ਰੂਰੀ ਹੈ ਨਾ। ਸੋ ਨਸਲਾਂ ਬਚਾਓ, ਪੰਜਾਬ ਬਚਾਓ, ਪਾਣੀ ਬਚਾਓ, ਇਹ ਚੀਜ਼ਾਂ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ।
ਸੋ ਕਿਵੇਂ ਦੇਖਦੇ ਹੋ ਜੀ? ਕੋਈ ਵਿਚਾਰ ਨਹੀਂ ਤੁਹਾਡਾ? ਕਿਹਨੂੰ ਅੱਗੇ ਦੇਖਦੇ ਹੋ?
Bhagwant mann ਨੂੰ ਤੇ ਪਾਵਾਂਗੇ ਜੀ ਵੋਟ।
Bhagwant mann ਤਾਂ ਖੜਾ ਹੀ ਨਹੀਂ ਬਾਈ ਤੁਹਾਡੇ ਤੋਂ ਇੱਥੋਂ। ਖੁੱਡੀਆਂ ਸਾਹਿਬ ਖੜੇ ਆ।
ਹਾਂ, ਪਾਵਾਂਗੇ।
ਖੁੱਡੀਆਂ ਸਾਹਿਬ ਨੂੰ ਵੋਟਾਂ ਪਾਓ। ਉਹਨਾਂ ਦੇ ਕੰਮ ਕਿੱਦਾਂ ਦੇ ਲੱਗਦੇ ਤੁਹਾਨੂੰ? ਤੁਹਾਨੂੰ ਲੱਗਦਾ ਵਧੀਆ ਕੰਮ ਕੀਤੇ ਉਹਨਾਂ ਨੇ?
ਵਧੀਆ ਕਰਿਆ ਜੀ, ਬਿੱਲ ਮਾਫ ਕਰਿਆ ਤੇ ਮਾੜਾ ਮੋਟਾ ਸਾਡੇ ਆਹ ਸੱਥ ਬਣੀ ਹੈ, ਇਹ ਵੀ ਬਣੀ ਹੈ, ਗਲੀਆਂ ਨਾਲੀਆਂ ਵੀ ਬਣੀਆਂ ਨੇ, ਪਰ ਨਸ਼ਾ ਨਹੀਂ ਰੁਕਿਆ, ਨਸ਼ਾ ਉਵੇਂ ਹੀ ਹੈ, ਨਸ਼ਾ ਉਵੇਂ ਹੀ ਹੈ।
ਨਸ਼ਾ ਉਵੇਂ ਹੀ। ਵਾਅਦੇ ਤਾਂ ਨਸ਼ੇ ਦੇ ਬੇਅਦਬੀਆਂ ਨੂੰ ਇਨਸਾਫ ਦੇਣ ਦੇ ਵਾਅਦੇ ਵੀ ਹੋਏ ਸੀ, ਫਿਰ
ਅੱਧੇ ਪੂਰੇ ਕਰਤੇ, ਅੱਧੇ ਕਰੇ ਨਹੀਂ।
ਲੱਗਦਾ ਵੀ ਹੁਣ ਜਿਹੜੇ 3 ਸਾਲ ਹੈਗੇ ਉਹ 'ਚ ਪੂਰੇ ਹੋ ਜਾਣਗੇ? ਕਿੱਦਾਂ ਦਾ ਰਿਸਪੌਂਸ ਲੱਗਦਾ ਤੁਹਾਨੂੰ ਸਰਕਾਰ ਦੇ 2 ਸਾਲ ਦੇ ਜਿਹੜੇ ਕੰਮ ਆ ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਲੱਗਦਾ ਵੀ ਵੋਟ ਲੈਣ ਦੇ ਹੱਕਦਾਰ ਆ ਉਹ?
ਕੁਛ ਕੁ ਤਾਂ ਪੂਰੇ ਕਰੇ ਆ ਜੀ ਵਾਅਦੇ, ਹੈਗੇ ਆ ਹੱਕਦਾਰ। ਜੇ ਆ ਨਸ਼ਾ ਨੁਸ਼ਾ ਰੁਕਿਆ ਜਾਂ 1000 ਰੁਪਇਆ ਬੁੜੀਆਂ ਵਾਲਾ ਪਾਇਆ, ਫਿਰ ਹੈਗੇ ਆ ਹੱਕਦਾਰ,
ਜੇ ਤੁਹਾਨੂੰ ਲੱਗਦਾ ਵੀ 1000 ਰੁਪਇਆ ਆ ਗਿਆ ਜਾਂ ਨਸ਼ਾ ਰੁਕ ਗਿਆ ਫਿਰ ਠੀਕ ਰਹੂਗਾ?
ਫਿਰ ਤਾਂ ਹੱਕਦਾਰ ਹੈ ਜੀ। ਨਸ਼ਾ ਕੋਈ ਨਹੀਂ ਰੁਕਿਆ ਜੀ, ਨਸ਼ਾ ਉਵੇਂ ਹੀ ਮਿਲਦਾ ਹਰ ਥਾਂ ਹੀ।
ਕਿਵੇਂ ਦੇਖਦੇ ਹੋ ਜੀ ਤੁਸੀਂ?
ਹਾਂਜੀ, ਮੈਂ ਪਾਊਂਗਾ ਭਾਨਾ ਸਿੱਧੂ ਨੂੰ ਜੀ ਵੋਟ।
ਭਾਨਾ ਸਿੱਧੂ ਤਾਂ ਬਾਈ ਜੀ ਖੜਾ ਹੀ ਨਹੀਂ ਇੱਥੋਂ।
ਹੋਰ ਕਿਹੜਾ ਬਈ?
ਇੱਥੋਂ ਤਾਂ ਬੀਬਾ ਹਰਸਿਮਰਤ ਬਾਦਲ,
ਸੁਖਵਿੰਦਰ ਬਾਦਲ ਤਾਂ ਫਿਰ ਉਹਨਾਂ ਨਾਲ ਤਾਂ ਹੈਗੇ ਆ ਜੀ ਅਸੀਂ ਪੱਕੇ ਅਕਾਲੀ।
ਖੁੱਡੀਆਂ ਸਾਹਿਬ, ਜੀਤਮਿੰਦਰ ਸਿੱਧੂ, ਭਾਜਪਾ ਦੇ ਵੀ ਕੈਂਡੀਡੇਟ ਖੜੇ ਆ ਜੀ।
ਸਾਰੇ ਅਕਾਲੀਆਂ ਕਣੇ ਪਹਿਲੇ ਦਿਨੋਂ ਹੀ ਅਸੀਂ ਜੀ, ਅਕਾਲੀਆਂ ਨੂੰ ਹੀ ਵੋਟ ਪਾਉਣੀ, ਕਿਸੇ ਨੂੰ ਹੋਰ ਪਾਉਣੀ ਨਹੀਂ।
ਅਕਾਲੀਆਂ ਦੇ ਉੱਤੇ ਤਾਂ ਇਲਜ਼ਾਮ ਬੜੇ ਲੋਕਾਂ ਨੇ ਲਾਏ ਵੀ ਅਕਾਲੀਆਂ ਨੇ ਤਾਂ ਬੇੜਾ ਗਰਕ ਕਰਤਾ ਜੀ, ਇਹ ਜਿਹੀਆਂ ਗੱਲਾਂ ਕਹਿੰਦੇ।
ਤਾਂ ਹੁਣ ਕਰਤਾ, ਹੁਣ ਜੀ ਆਪਾਂ ਵੋਟ ਪਾਵਾਂਗੇ ਅਕਾਲੀਆਂ ਨੂੰ। ਅਸੀਂ ਐਂ ਅਕਾਲੀ ਜੀ, ਉਹ ਅਕਾਲੀ ਵੱਜਦੇ ਹਾਂ ਜੀ ਅਸੀਂ। ਚੱਲ ਪਿੱਕ ਸ਼ਿੱਕ ਲਾ ਲੈਣਾ, ਕੋਈ ਗੱਲ ਨਹੀਂ ਜੀ, ਐਂ ਨਹੀਂ ਕਹਿੰਦੇ ਆਪਾਂ। ਆਪਾਂ ਹੈ ਅਕਾਲੀ ਜੀ। ਮੇਰਾ ਪਿੰਡ ਹੈ ਜੀ ਗਿੱਲ ਕਲਾਂ, ਮੈਂ ਇੱਥੇ ਰਹਿਣਾ ਭੈਣ ਕੋਲੇ, ਤੇ ਵੋਟ ਮੈਂ ਅਕਾਲੀਆਂ ਨੂੰ ਪਾਊਂਗਾ।
ਉਧਰ ਸੰਧਵਾਂ ਸਾਹਿਬ ਕਹਿੰਦੇ ਅਕਾਲੀ ਤਾਂ ਅਸੀਂ ਅਸਲੀ, ਇਹ ਤਾਂ ਕਹਿੰਦੇ ਬਾਦਲ ਕੇ ਲਾਣਾ ਇਹਨਾਂ ਨੂੰ ਕਹੋ, ਇਹ ਅਕਾਲੀ ਨਹੀਂ ਹੋ ਸਕਦੇ। ਕਹਿੰਦੇ ਅਕਾਲੀ ਤਾਂ ਅਸੀਂ ਆ ਜਿਹੜੇ ਧਰਮ ਨਾਲ ਜੁੜੇ ਹੋਏ ਆ।
ਨਹੀਂ ਜੀ, ਵੋਟ ਮੈਂ ਅਕਾਲੀਆਂ ਨੂੰ ਪਾਉਣੀ ਆ। ਮੈਂ ਪੱਕੇ ਅਕਾਲੀਆਂ ਨਾਲ ਜੁੜੇ ਹੋਏ ਸੀ ਜੀ। ਨਾ ਕੋਈ ਭਾਨਾ ਸਿੱਧੂ ਤੋਂ ਅਕਾਲੀਆਂ ਨਾਲ ਹੈ ਨਹੀਂ ਜੀ, ਮੈਨੂੰ ਪਤਾ ਨਹੀਂ ਸੀਗਾ ਜੀ।
ਭਾਨਾ ਸਿੱਧੂ ਫੇਰ ਕੈਂਸਲ ਜੀ ਹੁਣ?
ਨਹੀਂ ਜੀ, ਅਕਾਲੀਆਂ ਨਾਲ ਹੈ ਨਹੀਂ, ਤੁਸੀਂ ਕਹਿੰਦੇ ਹੋ ਜੀ।
ਹਾਂਜੀ ਹਾਂਜੀ, ਮਤਲਬ ਹਜੇ ਤੁਸੀਂ ਕੈਂਡੀਡੇਟ ਵੀ ਨਹੀਂ ਦੇਖੇ ਵੀ ਕਿਹੜਾ ਕਿੱਧਰੋਂ ਖੜਾ ਏ?
ਨਹੀਂ ਜੀ, ਦੇਖਿਆ ਨਹੀਂ ਜੀ।
ਅਜੇ ਵੀ ਨਹੀਂ ਸੋਚਿਆ?
ਨਹੀਂ ਜੀ, ਦੇਖਿਆ ਨਹੀਂ ਜੀ।
ਕਿਵੇਂ ਦੇਖਦੇ ਹੋ ਜੀ ਬਾਈ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਤਾਂ ਚਲੋ ਨੌਜਵਾਨ ਆ, ਬਜ਼ੁਰਗ ਤਾਂ ਬੈਠੇ ਆ, ਜੇ ਨਹੀਂ ਪਤਾ। ਕਿਵੇਂ ਦੇਖਦੇ ਹੋ, ਕਿਹਦੀ ਆਵਾਜ਼ ਲੱਗਦੀ ਤੁਹਾਨੂੰ, ਕੌਣ ਅੱਗੇ ਜਾ ਕੇ ਤੁਹਾਡੇ ਕੰਮ ਮੁੱਦੇ ਚੱਕ ਸਕਦਾ?
ਦੇਖੋ ਵੀਰੇ, ਤਾਂ ਕੀ ਪਤਾ ਹੁਣ, ਬਾਕੀ ਆਸ ਤਾਂ ਹੁੰਦੀ ਹੈ ਚੱਲ ਨਵੇਂ ਬੰਦੇ ਤੋਂ। ਜਿਵੇਂ ਹੁਣ ਬਾਈ ਲੱਖਾ ਸਿਧਾਣਾ ਹੈਗਾ ਗਾ, ਤੇ ਜਿਵੇਂ ਹੁਣ ਨੌਜਵਾਨ ਪੀੜ੍ਹੀ ਨਸ਼ਾ ਘਟਦਾ ਤਾਂ ਆਪਣੇ ਲਈ ਚੰਗਾ ਹੈ ਤਾਂ ਚੰਗੇ ਭਾਈਆਂ ਨਾਲ ਸਾਰਿਆਂ ਨਾਲ।
ਨਸ਼ੇ ਘਟਾਉਣ ਦਾ ਵਾਅਦਾ ਤਾਂ ਇੱਥੋਂ ਕਾਂਗਰਸ ਨੇ ਵੀ ਕੀਤਾ ਸੀ, ਗੁਟਕਾ ਸਾਹਿਬ ਹੱਥ 'ਚ ਫੜ ਕੇ ਦਮਦਮਾ ਸਾਹਿਬ ਤੋਂ। ਨਸ਼ਾ ਖਤਮ ਕਰਨ ਦਾ ਵਾਅਦਾ ਤਾਂ ਇਸ ਮੌਜੂਦਾ ਸਰਕਾਰ ਨੇ ਵੀ ਕੀਤਾ ਸੀ, ਤੇ ਲੱਗਦਾ ਵੀ ਫਰਕ ਪਿਆ ਹੁਣ ਦੀ ਸਰਕਾਰ 'ਚ ਨਸ਼ੇ 'ਚ?
ਫਰਕ ਤਾਂ ਕਾਹਦਾ ਬਈ, ਪਤਾ ਹੀ ਹੈ ਹੁਣ ਤੁਹਾਨੂੰ ਸਾਰਿਆਂ ਨੂੰ। ਫਰਕ ਪਿਆ ਹੋਵੇ ਤਾਂ ਉਹੀ ਹੋ ਜੇ, ਚਿੱਟੇ ਬੰਦ ਹੋ ਜਾਂਦਾ। ਲੋਕ ਮਰੀ ਜਾਂਦੇ ਨਸ਼ਿਆਂ ਨਾਲ। ਬਾਕੀ ਤੋਂ ਬਾਈ ਤੋਂ ਆਸ ਹੈਗੀ ਹੈ ਚੱਲ ਮਾੜੀ ਮੋਟੀ ਸਾਨੂੰ
ਪਰਸੈਂਟ ਵੀ ਨਹੀਂ
ਲੱਖੇ ਸਿਧਾਣੇ ਨੂੰ ਦੇਖ ਰਹੇ ਹੋ ਤੁਸੀਂ
ਕਿਵੇਂ ਆ ਜਾਏ। ਹਾਂਜੀ, ਦੇਖ ਕੇ ਫੇਰ ਹੀ ਆਸ ਹੁੰਦੀ ਆਪਾਂ ਨੂੰ ਵੀ ਨਵਾਂ ਬੰਦਾ ਪਾਰਟੀ 'ਚ ਚੱਲ ਆਪਣੀ ਜਾਨ ਬਚ ਰੂ ਸਾਰਿਆਂ ਦੀ।
ਕਿੱਦਾਂ ਬਾਈ, ਕਿਵੇਂ ਦੇਖਦੇ ਹੋ?
ਬਈ ਬਹੁਤ ਵਧੀਆ ਕੰਮ ਕਰ ਰਹੇ ਆ ਹੁਣ 90 ਆਦਮੀਆਂ ਮੰਨ ਲਾ ਨਸਲਾਂ ਦੀ ਵੱਧ ਤਾਂ ਨਸਲਾਂ ਦੀ ਲੋੜ ਆ ਨਾ। ਮੰਨ ਲਾ ਨਸ਼ਾ ਉਵੇਂ ਹੀ ਮਿਲਦਾ, ਬਹੁਤ ਮਿਲਦਾ ਨਸ਼ਾ, ਕੋਈ ਨਸ਼ਾ ਬੰਦ ਨਹੀਂ ਹੋਇਆ, ਉਦੋਂ ਵੱਧ ਮਿਲਦਾ ਸਮਾਂ ਚਿੱਟਾ ਉਦੋਂ ਵੱਧ ਹੈ, ਗੋਲੀਆਂ ਸਾਰਾ ਕੁਛ ਹੀ ਮਿਲਦਾ ਵੱਡੇ ਭਾਈ, ਕੋਈ ਚੀਜ਼ ਨਹੀਂ।
ਧਾਲੀਵਾਲ ਸਾਹਿਬ ਮੰਤਰੀ ਹੈ ਜੀ, ਕੁਲਦੀਪ ਧਾਲੀਵਾਲ ਸਾਹਿਬ, ਉਹ ਕਹਿੰਦੇ 31 ਦਸੰਬਰ ਨੂੰ ਨਸ਼ਾ ਖਤਮ ਹੋ ਜਾਊਗਾ ਪੰਜਾਬ 'ਚੋਂ।
ਪਹਿਲਾਂ ਵੀ ਕਿਹਾ ਸੀਗਾ ਜੀ, ਪਹਿਲਾਂ ਕਿਹੜਾ ਕਿਹਾ ਨਹੀਂ, ਪਹਿਲਾਂ ਬਹੁਤ ਵਾਅਦੇ ਕਰਿਆ, ਪਹਿਲਾਂ ਵੀ ਕਿਹਾ ਸੀ ਉਹਦੀ ਬੰਦ ਕਰਦਾ ਮਹੀਨੇ ਬਾਅਦ, ਕੋਈ ਬੰਦ ਨਹੀਂ ਹੋਇਆ ਜੀ। ਹੁਣ ਵੀ ਉਹੀ ਵਾਅਦੇ ਆ, ਬਸ ਇੱਕ ਵੋਟ ਮੰਗ ਰਹੇ ਆ ਇਹਦੇ।
Bhagwant mann ਸਾਹਿਬ ਕਹਿੰਦੇ ਅਸੀਂ ਹਿੱਸੇ ਥੋੜ੍ਹੇ ਪਾਏ ਮਾਈਨਿੰਗ ਦੇ ਵਿੱਚ, ਅਸੀਂ ਕਾਰੋਬਾਰਾਂ 'ਚ ਹਿੱਸੇ ਥੋੜ੍ਹੇ ਪਾਏ, ਅਸੀਂ ਦਿਲਾਂ 'ਚ ਹਿੱਸੇ ਪਾਏ ਆ। ਉਹ ਕਹਿੰਦੇ ਸਾਡਾ ਤਾਂ ਕੰਮ ਹੈ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨਾ, ਤੁਸੀਂ ਕਹਿੰਦੇ ਵਾਅਦੇ ਕਰਕੇ ਮੁੱਕਰ ਗਏ।
ਨਹੀਂ ਨਹੀਂ ਵੀਰੇ, ਦਿਲਾਂ ਦੇ ਰਾਜ ਕਾਹਦਾ ਯਾਰ, ਕੋਈ ਕੰਮ ਨਹੀਂ ਕਰਿਆ ਉਹਨਾਂ ਨੇ। ਕੱਲੀ ਲਾਈਟ ਆ, ਕੱਲੀ ਲਾਈਟ ਆਉਂਦੀ ਆ, ਉਹਦੇ ਸਾਰੀ ਵੋਟਾਂ ਮੰਗੀ ਜਾਂਦੇ, ਹੋਰ ਕੋਈ ਇੱਕ ਵੀ ਕੰਮ ਨਹੀਂ ਕਰਿਆ। ਬਿਜਲੀਆਂ ਦੀ ਆਪਾਂ ਨੂੰ ਲੋੜ ਹੀ ਨਹੀਂ, ਬਿਜਲੀ ਦਾ ਬਿੱਲ ਨਹੀਂ ਭਰ ਸਕਦਾ ਬੰਦਾ, ਕਿੱਡੀ ਗੱਲ ਆ, ਬਿਜਲੀ ਤਾਂ ਐਡੀ ਲੋੜ ਹੀ ਨਹੀਂ ਆਪਾਂ ਨੂੰ। ਜਿਹੜੀ ਅਸਲ ਚੀਜ਼ਾਂ ਨੇ ਉਹਨਾਂ 'ਤੇ ਨਾ ਵੀਰੇ, ਜਿਵੇਂ ਨਸ਼ਾ ਬੰਦ ਕਰਨ, ਹੋਰ ਸਕੂਲਾਂ ਦੀ ਲੋੜ ਹੈ ਵਧੀਆ ਮੰਨ ਲਓ ਬਸ।
ਕਿਵੇਂ ਦੇਖਦੇ ਹੋ ਜੀ ਬਾਈ, ਕੌਣ ਕੌਣ ਅੱਗੇ ਜਾ ਸਕਦਾ ਇਸ ਵਾਰ?
ਕੁਛ ਨਹੀਂ ਕਹਿ ਸਕਦੇ ਬਾਈ ਇਹ ਤਾਂ ਕੋਈ ਹਜੇ ਚੋਣ ਮੈਦਾਨ ਭਖਿਆ ਨਹੀਂ ਹੈਗਾ, ਕਿਸੇ ਨੂੰ ਨਹੀਂ ਕਹਿ ਸਕਦੇ।
ਤੁਸੀਂ ਚੋਣ ਮੈਦਾਨ ਭਖੇ ਦੇ ਹਿਸਾਬ ਨਾਲ ਹੀ ਦੇਖੋਗੇ, ਤੁਹਾਡਾ ਮਨ ਕੀ ਕਹਿੰਦਾ ਹੈ ਵੀ ਕੌਣ ਕੈਂਡੀਡੇਟ ਵਧੀਆ, ਕਿਹੜੀ ਪਾਰਟੀ ਨੇ ਵਧੀਆ ਕੰਮ ਕੀਤੇ ਆ?
ਪਾਰਟੀਆਂ ਦਾ ਬਾਈ ਕੋਈ ਮਾੜੀ ਨਹੀਂ ਹੁੰਦੀ, ਇਹਨਾਂ 'ਚ ਲੋਕ ਮਾੜੇ ਹੁੰਦੇ ਨੇ, ਠੀਕ ਆ ਨਾ? ਜਦੋਂ ਆਪਾਂ ਲੋਕ ਮਾੜੇ ਹੋ ਜਾਂਦੇ ਹੈਗੇ ਤਾਂ ਪਾਰਟੀਆਂ ਮਾੜੀਆਂ ਹੋ ਜਾਂਦੀਆਂ।
ਲੋਕ ਕਿਹੜੇ ਚੰਗੇ ਲੱਗੇ ਤੁਹਾਨੂੰ?
ਲੋਕ ਤਾਂ ਹਜੇ ਹਾਲੇ ਤੱਕ ਤਾਂ ਕੋਈ ਨਹੀਂ ਲੱਗੇ ਭਰਾਵਾ, ਅੱਜ ਤੱਕ ਕਿਸੇ ਪਾਰਟੀ ਬਣੀ ਨਹੀਂ ਸੀਗੀ, ਅਸੀਂ ਤਾਂ ਕਿਸਾਨ ਯੂਨੀਅਨ ਬਣੀ ਸੀਗੇ, ਸਾਰੀਆਂ ਪਾਰਟੀਆਂ ਦੇਖ ਚੁੱਕੇ ਹਾਂ, ਛੱਡਤੀਆਂ ਸੀਗੀਆਂ। ਅਸੀਂ ਖੁਦ ਮੇਰੇ ਪਾਪਾ ਜੀ ਮਾਨ ਦਲ ਚ ਹੁੰਦੇ ਸੀਗੇ, ਇਸ ਦੇ ਮੁੰਡਿਆਂ ਨੂੰ ਪੁੱਛ ਲਓ ਸਾਰਿਆਂ ਨੂੰ ਵੀ ਪਹਿਲਾਂ ਹੁੰਦੇ ਸੀ। ਪਰ ਮਤਲਬ ਕਿ ਵੀ ਦਿਨ ਪੈ ਕੇ ਹੁਣ ਅਸੀਂ ਬਾਈ ਕਿਸਾਨ ਯੂਨੀਅਨ ਚ ਸਾਰੀਆਂ ਪਾਰਟੀਆਂ ਛੱਡ ਚੁੱਕੇ ਆਂਗੇ। ਆਹ ਬਾਈ ਦਾ ਭਾਸ਼ਣ ਸੁਣਨ ਆਏ, ਦੇਖਦੇ ਹਾਂ ਕੀ ਬਣ।
ਸਾਰੀਆਂ ਪਾਰਟੀਆਂ ਕਹਿੰਦੀਆਂ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਹੱਕ 'ਚ ਆ।
ਕੋਈ ਨਹੀਂ ਬਾਈ ਖਾਂਦਾ ਨਾਲ ਕਿਸਾਨ ਦੇ ਹੱਕ 'ਚ। ਉਹ ਮੁੰਡਾ ਮਰ ਗਿਆ ਜੀ ਸ਼ੁਭਕਰਨ, ਕਿੰਨੇ ਕਿੰਨੇ ਕੁ ਪਾਰਟੀਆਂ ਨਾਲ ਉਹੀ ਉਹ ਭਾਜਪਾ ਵਾਲੇ ਬੋਲੀ ਜਾਂਦੇ ਨੇਗੇ, ਕਹਿੰਦੇ ਵੀ ਅਸੀਂ ਆਏ ਹੋਇਆ, ਉਦੋਂ ਕੋਈ ਉਹਦੇ ਕੋਲੇ ਆ ਕੇ ਪੁੱਛਿਆ ਵੀ ਨਹੀਂ ਹੈਗਾ। ਹੁਣ ਕਹੀ ਜਾਂਦੇ ਨੇ ਕਿਸਾਨ ਵੀ ਇਹ ਤਾਂ ਇਹਨਾਂ ਨੇ ਕਿਸਾਨਾਂ ਨੇ ਬਰਬਾਦ ਐਂ ਕਰਤਾ, ਵਾਹ ਕਰਤਾ, ਤੇ ਹੁਣ ਉਦੋਂ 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 ਪੁੱਛਣਾ ਸੀ ਆ ਕੇ ਵੀ ਹਾਂ ਕਿਸਾਨਾਂ ਨੂੰ ਕਹਿਣਾ ਸੀ। ਹੁਣ ਤਾਂ ਚੋਣਾਂ ਵੇਲੇ ਤਾਂ ਹਰੇਕ ਹੀ ਕਹਿ ਜਾਂਦਾ ਹੈਗਾ।
ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਇਹੀ ਕਹਿੰਦਾ ਵੀ ਜਿੰਨਾ ਵੱਡੇ ਬਾਦਲ ਸਾਹਿਬ ਨੇ ਕਿਸਾਨਾਂ ਦਾ ਭਲਾ ਕੀਤਾ, ਮੋਟਰਾਂ ਲਵਾਈਆਂ, ਕਿਸਾਨਾਂ ਦੇ ਕੰਮ ਕਰਾਏ ਆ, ਉਹ ਤੋਂ ਵੱਧ ਕੋਈ ਨਹੀਂ ਕਰ ਸਕਿਆ ਜੀ।
ਉਹ ਤਾਂ ਜੀ ਦੇਖੋ ਆਉਣ ਵਾਲਾ ਸਮਾਂ ਦੇਖੂਗਾ ਵੀ ਕਿਹਨੇ ਵੱਧ ਕਰਵਾਇਆ, ਕਿਹਨੇ ਨਹੀਂ ਕਰਵਾਇਆ। ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਆਪਾਂ ਤਾਂ। ਹਾਂਜੀ।
ਤੁਹਾਨੂੰ ਅਜੇ ਕਿਸੇ ਤੇ ਕੋਈ ਭਰੋਸਾ ਨਹੀਂ?
ਕਿਸੇ ਹਜੇ ਭਰੋਸਾ ਨਹੀਂ, ਹਜੇ ਤਾਂ ਚੋਣ ਮੈਦਾਨ ਵਿੱਚ ਅਸੀਂ ਤਾਂ ਨਿਊਟਰਲ ਜੇ ਬੰਦੇ ਆ ਬਾਈ, ਸਭ ਕੁਝ ਛੱਡ ਚੁੱਕੇ ਆਂਗੇ।
ਫਿਰ ਤੁਹਾਡੇ ਕਿਹੜੇ ਮੁੱਦਿਆਂ ਤੇ ਵੋਟ ਪਾਉਂਗੇ ਤੁਸੀਂ?
ਵੋਟ ਤਾਂ ਜੋ ਪੰਜਾਬ ਦੀ ਬੋਲੀ, ਪੰਜਾਬ ਦੇ ਹੱਕਾਂ ਦੇ, ਪਾਣੀਆਂ ਤੇ ਰਾਖਿਆਂ ਤੇ ਗੱਲ ਕਰੂਗਾ, ਉਹ ਤੇ ਦੇਖਾਂਗੇ। ਜਿਹੜਾ ਦੇਖਦੇ ਆ ਬਾਈ ਹਜੇ ਜਮਾ ਕੇ, ਹਜੇ ਕਿਸੇ ਕੋਈ ਭਰੋਸਾ ਨਹੀਂ ਹਜੇ ਕਿਸੇ ਤੇ, ਦੇਖਦੇ ਆ, ਪਰਖ ਰਹੇ।
ਪਰਖ ਰਹੇ ਹੋ ਜੀ। ਬਿਲਕੁਲ। ਸੋ ਇਸ ਥਾਂ ਦੇ ਉੱਤੇ ਹੁਣ ਇਕੱਠ ਹੋਇਆ ਤੇ ਸਪੀਚ ਚੱਲ ਰਹੀ ਹੈ, ਲੱਖਾ ਸਿਧਾਣਾ ਹੋਰੀ ਖੜੇ ਆ, ਪਰ ਦੇਖਣਾ ਹੋਊਗਾ ਕਿ ਆਖਰ ਲੋਕ ਮਨ ਜੋ ਬਣਾ ਰਹੇ ਆ, ਉਹ ਮਨ ਬਣਦਾ ਕਿੱਥੇ ਆ। ਅਜੇ ਤੱਕ ਲੋਕਾਂ ਦਾ ਇਹੀ ਕਹਿਣਾ ਹੈ ਵੀ ਮਨ ਬਣਾ ਰਹੇ ਆ, ਦੇਖ ਰਹੇ ਆ, ਅਜੇ ਖੁੱਲ੍ਹ ਕੇ ਕੋਈ ਕਿਸੇ ਬਾਰੇ ਬੋਲਣ ਨੂੰ ਤਿਆਰ ਨਹੀਂ, ਪਰ ਹੁਣ ਮਨ ਬਣਦਾ ਕਿੱਧਰ ਆ? ਆਖਰ 1 ਤਰੀਕ ਨੂੰ ਕਿਸ ਦੇ ਹੱਕ ਦੇ ਵਿੱਚ ਫੈਸਲਾ ਜਾਊਗਾ, 4 ਤਰੀਕ ਨੂੰ ਕੌਣ ਖੁਸ਼ੀਆਂ ਮਨਾਊਗਾ ਤੇ ਕੌਣ ਮੱਥੇ ਤੇ ਹੱਥ ਮਾਰੂਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.